ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਉਹ ਦੁਪਹਿਰ ਦਾ ਹੈਗਾ। ਅੱਜ ਹੈਗੀ ਹੈ ਜੀ ਜੇਠ ਦੇ ਮਹੀਨੇ ਦੀ 10ਵੀਂ। ਵਾਹਿਗੁਰੂ ਜੀ ਸਾਰਿਆਂ ਨੂੰ ਹਨਾ ਇਹ ਮਹੀਨਾ ਵਧੀਆ ਹੋਵੇ, ਠੀਕ ਠਾਕ ਹੋਵੇ, ਬੱਚੇ ਧੁੱਪ ਤੋਂ ਬਚੇ ਰਹਿਣ, ਗਰਮੀ ਤੋਂ ਬਚੇ ਰਹਿਣ। ਤੇ ਬਸ ਬਾਹਲੀ ਗੱਲ ਕੀ ਆ, ਬਸ ਆਪਾਂ ਨੂੰ ਐਂ ਆ ਵੀ ਗਰਮੀ ਤੋਂ ਬਚੇ ਰਹੀਏ ਹਨਾ। ਜੇ ਗਰਮੈਸ਼ ਭਰ ਜਾਂਦੀ ਹੈ, ਬਹੁਤ ਹੀ ਪੈਸਾ ਲੱਗਦਾ ਹੈਗਾ ਦਵਾਈਆਂ ਤੇ। ਤੇ ਅੱਜ ਹੈਗੀ ਹੈ ਜੀ 10ਵੀਂ ਤੇ ਸਰਦਾਰ ਜੀ ਅੱਜ ਤੋਰੇ ਫੇਰੇ ਤੇ ਨੇ ਸਵੇਰ ਦੇ। ਪਹਿਲਾਂ ਸੁਖਮਨ ਹੋਰਾਂ ਨੂੰ ਚੜ੍ਹਾ ਕੇ ਆਏ, ਫਿਰ ਸਾਡੇ ਪਾਪਾ ਜੀ ਨੇ ਕੱਲ੍ਹ ਆ ਗਈ, ਛੁੱਟੀ ਮਿਲ ਗਈ ਹੈ, ਫਿਰ ਪਾਪਾ ਜੀ ਦੀ ਨਹਾਈ ਧੋਈ ਕਰਾ ਕੇ ਆਏ ਨੇ, ਨਵ੍ਹਾ ਧਵਾ ਕੇ ਆਏ ਨੇ ਉਹਨਾਂ ਨੂੰ, ਕਿਉਂਕਿ ਹਜੇ ਫਿਰ ਗੋਡੇ ਕਰਕੇ ਇਕੱਲੇ ਜਣੇ ਤੋਂ ਠੀਕ ਨਹੀਂ ਆਉਂਦਾ ਨਾ ਵੀਰੇ। ਡੈਡੀ ਨਾਲ ਨਾਲ ਨਵ੍ਹਾ ਕੇ ਆਏ ਨੇਗੇ, ਦੋ ਜਣਿਆਂ ਤੋਂ ਠੀਕ ਆਊਗਾ ਹਜੇ ਮਹੀਨਾ 20 ਦਿਨ, ਫਿਰ ਚੱਲ ਹੌਲੀ ਹੌਲੀ ਨਹਾਉਣ ਲੱਗ ਜਾਣਗੇ ਪਾਪਾ ਜੀ। ਪਾਪਾ ਜੀ ਨੇ ਆਪਰੇਸ਼ਨ ਕਰਾ ਲਿਆ ਜੀ, ਵਧੀਆ ਠੀਕ ਠਾਕ ਹੋ ਗਿਆ, ਪਰ ਪਛਤਾਉਂਦਾ ਪਾਪਾ ਆਪਰੇਸ਼ਨ ਕਰਵਾ ਕੇ ਗੋਡਿਆਂ ਦਾ, ਕਹਿੰਦਾ ਬਹੁਤ ਔਖਾ, ਤਕਲੀਫ ਬਹੁਤ ਹੈਗੀ। ਤੇ ਤਕਲੀਫ ਕਹਿੰਦੇ ਬਹੁਤ ਹੀ ਜ਼ਿਆਦਾ ਹੋਈ ਤੇ ਰਹੂਗੀ ਵੀ 3 ਮਹੀਨੇ ਜਾਂ ਜਮਾ ਬੈੱਡ ਰੈਸਟ ਦੱਸੀ ਹੈ ਡਾਕਟਰ ਨੇ। ਸਾਡੇ ਪਾਪਾ ਜੀ ਨੂੰ ਨਾ ਵੀ ਬੈੱਡ ਰੈਸਟ ਬਹੁਤ ਔਖੀ ਲੰਘੂਗੀ। ਸਾਡੇ ਪਾਪਾ ਜੀ ਤੋਰਨ ਫੇਰੇ ਵਾਲੇ ਨੇ, 10 ਗੇੜੇ ਇੱਧਰ ਉੱਧਰ, ਇੱਧਰ ਉੱਧਰ, ਐਂ ਨਹੀਂ ਪਤਾ ਵੀ ਕਿੰਨੇ ਕੁ ਗੇੜੇ ਇੱਧਰਲੇ ਘਰੇ ਹੋ ਜਾਂਦੇ ਤੇ ਕਿੰਨੇ ਕੁ ਗੇੜੇ ਉੱਧਰਲੇ ਘਰੇ ਹੋ ਜਾਂਦੇ ਸੀਗੇ। ਤੇ ਹੁਣ ਉਹਨਾਂ ਨੂੰ ਨਾ ਬੈਠਣਾ ਔਖਾ ਹੋ ਜੂ, ਕਦੇ ਜੂਨੀਅਰ 'ਚ ਵਗ ਗਏ, ਕਦੇ ਗੁਰਦੁਆਰਾ ਸਾਹਿਬ ਵਗ ਗਏ, ਕਦੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੇ ਕਮੇਟੀ ਦੇ, ਕਦੇ ਉਹ ਚੀਜ਼ ਲਿਆਉਣ ਵਗ ਗਏ, ਕਦੇ ਕੋਈ ਹਿਸਾਬ ਕਿਤਾਬ ਕਰਨ ਲੱਗ ਗਏ, ਕਦੇ ਕੋਈ ਗੁਰਦੁਆਰਾ ਸਾਹਿਬ ਮਿਸਤਰੀ ਲੱਗ ਗਿਆ ਉੱਥੇ ਵਗ ਗਏ, ਹੈ ਨਾ। ਤੇ ਬਹੁਤ ਹੀ ਤੋਰਾ ਫੇਰਾ ਰਹਿੰਦਾ ਸੀ। ਹੁਣ ਉਹਨਾਂ ਨੂੰ ਨਾ ਮੰਜੇ ਤੇ ਬੈਠਣਾ ਬਹੁਤ ਹੀ ਔਖਾ ਹੋ ਜੂ, ਕਿਤੇ ਜੂਨੀਅਰ 'ਚ ਵਗ ਗਏ, ਕਿਤੇ ਇੱਧਰ ਵਗ ਗਏ, ਕਿਤੇ ਇੱਧਰ ਵਗ ਗਏ, ਹੈ ਨਾ। ਹੁਣ ਉਹਨਾਂ ਨੂੰ ਬਹੁਤ ਔਖਾ ਹੋ ਜੂਗਾ ਬੈਠਣਾ, ਕਿਉਂਕਿ 2-3 ਦਿਨ ਪਹਿਲਾਂ ਉਹ ਕਹਿੰਦੇ ਸੀਗੇ, ਕਹਿੰਦੇ ਬਾਈ ਮੈਂ ਤਾਂ 5-4 ਦਿਨਾਂ 'ਚ ਤੁਰਨ ਲੱਗ ਜੂ ਆਪਰੇਸ਼ਨ ਕਰਾ ਕੇ, ਮੈਂ ਤਾਂ ਐਂ ਚੜ੍ਹ ਜੂ। ਬੀਬੀ ਹੱਸਣ ਲੱਗ ਜਾਂਦੀ, ਤੂੰ ਹੁਣ ਪੋਤੀਆਂ ਕੋਲੇ ਤਾਂ ਵਗ ਜਾਣਾ, LCD ਲਾ ਲੈਣਾ, ਇੱਧਰ ਵਗ ਜਾਣਾ, ਉੱਧਰ ਵਗ ਜਾਣਾ, ਫੇਰ ਲੱਗੂ ਤੈਨੂੰ ਪਤਾ ਜਦੋਂ ਤੱਕ ਆਪਰੇਸ਼ਨ ਕਰਾ ਲਿਆ। ਕਹਿੰਦਾ ਨਾ ਮੈਂ 4 ਦਿਨਾਂ 'ਚ ਤੁਰਨ ਲੱਗ ਜੂ, ਹੁਣ ਬਹੁਤ ਔਖਾ ਹੋਇਆ ਪਿਆ। ਕਹਿੰਦਾ ਭਾਈ ਮੈਂ ਤਾਂ ਹੁਣ ਗੋਡਾ ਪਵਾ ਕੇ ਪਛਤਾਉਣਾ ਗਾ, ਤਕਲੀਫ ਮੈਨੂੰ ਬਹੁਤ ਹੈਗੀ, ਕਿਉਂਕਿ ਕੁਛ ਵੱਡੀ ਉਮਰ ਹੈ, ਹਨਾ ਜੀ, ਦੁੱਖ ਝੱਲਿਆ ਨਹੀਂ ਜਾਂਦਾ, ਉਮਰ ਦੇ ਹਿਸਾਬ ਨਾਲ ਹੀ ਦੁੱਖ ਆਪਾਂ ਤੋਂ ਝੱਲਿਆ ਜਾਂਦਾ ਗਾ। ਆਪਰੇਸ਼ਨ ਵਧੀਆ ਹੋ ਗਿਆ, ਠੀਕ ਠਾਕ ਹੋ ਗਿਆ, ਬਾਕੀ ਸਿਰੇ ਫੇਰ ਹੀ ਪਤਾ ਲੱਗੂ ਜਦੋਂ ਹਨਾ ਕੋਈ ਤੁਰਨ ਲੱਗ ਗਏ, ਤੁਰਨ ਲੱਗ ਗਏ ਜਦੋਂ ਵਧੀਆ, ਫੇਰ ਹੀ ਪਤਾ ਲੱਗੂ ਅਸਲ ਤਾਂ। ਤੇ ਹੁਣ ਦੁਪਹਿਰ ਦਾ ਟਾਈਮ ਹੈ ਜੀ, ਮੈਂ ਬਣਾ ਧਰ ਕੇ ਆਈ ਹੈਗੀ ਚਾਹ। ਸੁਖਮਨ ਹੋਰੀਂ ਹੁਣ ਸੁਨੇਹਾ ਆ ਜਾਂਦੇ ਨੇ, ਕਿਉਂਕਿ ਇਹਨਾਂ ਦੇ ਪੇਪਰ ਚੱਲਦੇ ਨੇਗੇ, ਪੇਪਰ ਚੱਲਦੇ ਨੇਗੇ। ਬਾਕੀ ਗੱਲ ਹੈਗੀ ਆ ਜੀ ਹੁਣ ਧੁੱਪ ਦੀ। ਹੁਣ ਚਾਹ ਪੀ ਕੇ ਧੁੱਪੇ ਹੁਣ ਨਾ ਜਾਣ ਨੂੰ ਜੀ ਨਹੀਂ ਕਰਦਾ, ਦੁੱਧ ਪਾ ਕੇ ਲਿਆਉਣਾ ਚਾਹ 'ਚ। ਚਾਹ ਮੈਂ ਧਰੀ ਸੀ ਸਲੋ ਕਰਕੇ। ਇੱਧਰ ਸਰਦਾਰ ਜੀ ਨੂੰ ਪਤਾ ਨਹੀਂ ਕੀ ਹੋਇਆ, ਦੇਖਿਓ।
ਸੁੱਤੇ ਪਏ ਨੇ, ਨੀਂਦ ਆਉਂਦੀ ਹੈ। ਪਹਿਲਾਂ ਤਾਂ ਇਹ ਉਧਰ ਨਵ੍ਹਾ ਕੇ ਆਏ ਪਾਪਾ ਜੀ ਨੂੰ, ਫੇਰ ਦਸਵੀਂ ਸੀ ਅੱਜ, ਸਾਨੂੰ ਲੌਂਗੋਵਾਲ ਜਾਣਾ ਪੈਂਦਾ ਸਿੱਧ ਸਮਾਧਾਂ 'ਚ, ਉੱਥੇ ਗਏ ਗੁਰਦੁਆਰਾ ਸਾਹਿਬ ਦਸਵੀਂ ਤੇ। ਸਰਦਾਰ ਜੀ ਗਏ ਨੇ, ਮੈਂ ਤਾਂ ਘਰੇ ਗਈ ਨਹੀਂ, ਫਿਰ ਕੰਮਾਂ ਕਾਰਾਂ ਨੂੰ 10-11 ਵੱਜ ਜਾਂਦੇ ਨੇ ਹਨਾ ਇਕੱਲੀ ਨੂੰ, ਕਿਉਂਕਿ ਆਪਰੇਸ਼ਨ ਕਰਾ ਕਰਕੇ ਬੀਬੀ ਪਾਪਾ ਜੀ ਨੂੰ ਫਿਰ ਉਧਰ ਔਖਾ ਗਾ, ਫਿਰ ਉਧਰ ਪਤਾ ਸਤਾ ਲੈਣ ਵਾਲੇ ਆਉਂਦੇ ਨੇ ਹਨਾ, ਤੇ ਉਧਰ ਗਈ ਹੋਈ ਆ, ਕਈ ਦਿਨ ਹੋ ਗਏ, ਤੇ ਮੈਂ ਵੀ ਇਕੱਲੀ ਰਹਿ ਗਈ। ਉਹ ਸਰਦਾਰ ਜੀਆਂ ਦਾ ਫਿਰ ਖੇਤੀ ਦਾ ਕੰਮ ਨਹੀਂ ਠੀਕ ਆਉਂਦਾ, ਤੇ ਹਸਪਤਾਲ 'ਚ ਵੀ ਉਹਨਾਂ ਨੇ ਕੁਲਦੀਪ ਨੇ ਇਕੱਲੇ ਨੇ ਸਾਰਿਆ ਗਾ, ਕਿਉਂਕਿ ਫਿਰ ਉਹ ਖੇਤੀ ਦਾ ਬਾਹਲਾ ਵੱਡਾ ਬੈੱਡ ਸੀ, ਫਿਰ ਨਾ ਖੇਤੀ ਬਿਨਾਂ ਸਰਦਾ ਸੀ। ਇੱਕ ਜਣੇ ਨੇ ਹਸਪਤਾਲ 'ਚ ਪਾਪੇ ਨੂੰ ਸਾਂਭਿਆ, ਇੱਕ ਜਣੇ ਨੇ ਖੇਤੀ ਸਾਂਭੀ, ਰਲ ਮਿਲ ਕੇ ਕੰਮ ਹੋ ਜਾਂਦੇ ਨੇ ਹਨਾ ਜੀ। ਤੇ ਹੁਣ ਧਰੀ ਹੋਈ ਹੈ ਚਾਹ, ਚਾਹ ਪੀ ਕੇ ਆਪਾਂ ਕਰਦੇ ਹਾਂ ਜੀ ਕੰਮ। ਤੇ ਕਿੰਨੇ ਹੀ ਕੱਪੜੇ ਹੋਣ ਹੈ ਨਹੀਂ, ਕਿੰਨੇ ਹੀ ਜੋੜਾ ਜੁੱਤੀ ਹੋਵੇ ਹੈ ਨਹੀਂ। ਹੁਣ ਅੱਜ ਸੁਖਮਨ ਹੋਰਾਂ ਦੀ ਵਰਦੀ ਲਿਆਉਣ ਦੀ ਸਲਾਹ ਸੀ, ਸਰਦਾਰ ਜੀ ਕਹਿੰਦੇ ਮੈਂ ਲਿਆਉਣਾ, ਮੈਂ ਕਿਹਾ ਚੁੰਨੀਆਂ ਚਾਨੀਆਂ ਵੀ ਡਾਈ ਕਰਾਉਣੀਆਂ ਪੈਂਦੀਆਂ ਨੇ, ਊਂ ਹੀ ਲੱਗਦਾ ਆਪਾਂ ਨਾ ਚੀਜ਼ ਲੈਂਦੇ ਹਾਂ ਜਦੋਂ, ਜੇ ਤਾਂ ਆਪਾਂ ਸ਼ਹਿਰੋਂ ਲਿਆਉਣਾ ਫਿਰ ਤਾਂ ਆਪਣਾ ਹੁੰਦਾ ਆਹ ਲੈ ਲਈ, ਆਹ ਲੈ ਲਈ। ਮੈਂ ਸ਼ਹਿਰ ਕੀ ਆ, 3-4 ਮਹੀਨਿਆਂ ਬਾਅਦ, 4 ਮਹੀਨਿਆਂ ਬਾਅਦ ਜਾਂਦੀ ਹੁੰਦੀ ਹੈਗੀ ਸ਼ਹਿਰ। ਫਿਰ ਮੈਨੂੰ ਐਂ ਹੋਇਆ ਵੀ ਮੈਂ ਆਹ ਵੀ ਲੈ ਲਾਂ, ਆਹ ਵੀ ਲੈ ਲਾਂ ਇਕੱਠੀ ਜੀ, ਮੈਂ ਹਰ ਰੋਜ਼ ਨਹੀਂ ਜਾਂਦੀ ਹੈਗੀ, ਕਿਉਂਕਿ ਮੈਂ ਹੁਣ ਚੁੰਨੀਆਂ ਡਾਈ ਕਰਾ ਕੇ ਲਿਆਉਣੀਆਂ ਨੇ, ਸੁਖਮਨ ਹੋਰਾਂ ਦੀ ਪਤਲੀ ਵਰਦੀ ਲਿਆਉਣੀ ਹੈਗੀ, ਘਸੀ ਪਈ ਹੈਗੀ, ਐਂ ਨਹੀਂ ਪਤਾ ਹਨਾ ਕਿਹੜੇ ਵੇਲੇ ਪਾਟ ਜੇ, ਘਸੀ ਪਈ ਆ, ਊਂ ਤਾਂ ਘਸੀ ਤਾਂ ਆਰਾਮ ਰਹਿੰਦਾਰੀ ਰਹਿੰਦੀ ਗਰਮੀ 'ਚ, ਫਿਰ ਵੀ ਬੱਚਿਆਂ ਨੂੰ ਵਰਦੀ ਨਵੀਂ ਚਾਹੀਦੀ ਚਾਹੀਦੀ ਹੈਗੀ। ਨਾਲੇ ਸਰਦਾਰ ਜੀਆਂ ਦੇ ਦੋ ਘਰੇ ਘਰੇ ਪਾਉਣ ਵਾਲੇ ਕੁੜਤੇ ਪਜਾਮੇ ਲਿਆਉਣੇ ਨੇਗੇ, ਤੇ ਬਹੁਤ ਸਾਰਾ ਕੰਮ ਬਾਜ਼ਾਰ 'ਚੋਂ ਲਿਆਉਣ ਵਾਲਾ ਪਿਆ। ਪਰ ਉਹੀ ਗੱਲ ਹੈ, ਧੁੱਪ ਤਾਂ 6 ਵਜੇ ਨਾਲ ਹੀ ਐਂ ਹੋ ਜਾਂਦਾ ਵੀ ਹਾਏ ਹਾਏ ਧੁੱਪ, ਹਾਏ ਧੁੱਪ, ਹਾਏ ਧੁੱਪ, ਤੇ ਨਿਕਲਿਆ ਨਹੀਂ ਜਾਂਦਾ ਧੁੱਪ ਚੋਂ ਬਾਹਰ। ਤੇ ਬਸ ਓਨਾ ਕੁ ਕੰਮ ਕਰ ਲੈਣੇ ਜਿੰਨਾ ਕੁ ਸਰਦਾ, ਨਹੀਂ ਐਂ ਹੋ ਜਾਂਦਾ ਵੀ ਧੁੱਪ ਹੈਗੀ। ਜਿਹੜੇ ਵਿਚਾਰੇ ਆ ਰੇਹ ਪਾਉਂਦੇ ਨੇ ਹਨਾ, ਤੇ ਉਹਨਾਂ ਨੂੰ ਵੀ ਬਹੁਤ ਔਖਾ ਹੈ ਜੀ ਗਰਮੀ 'ਚ ਕੋਈ ਵੀ ਜੋ ਵੀ ਕੰਮ ਕਰਦੇ ਨੇ ਭਾਈ ਕਰਨਾ ਪੈਂਦਾ ਜਦੋਂ ਆਪਦਾ ਕੰਮ ਆ ਖੇਤੀ ਦਾ ਵੀ। ਚਾਹੇ ਹੁਣ ਸਰਦਾਰ ਜੀ ਐਂ ਕਹੀ ਜਾਂਦੇ ਨੇ ਕਿਹੜੇ ਵੇਲੇ ਦੇ, ਮੈਂ ਅੱਧਾ ਘੰਟਾ ਐਂ ਲੇਟ ਹੋ ਗਈ ਵੀ ਕੋਈ ਨਾ ਧਰ ਲੂੰਗੀ ਚਾਹ, ਧਰ ਲੂੰਗੀ, ਮੈਨੂੰ ਐਂ ਸੀ ਵੀ ਧੁੱਪ ਬਾਹਲੀ ਹੈਗੀ, ਖੇਤ ਜਾਣਗੇ ਅੱਜ ਸਵੇਰੇ ਅਚਾਰ ਵੀ ਨਹੀਂ ਪਾਇਆ ਗਿਆ, ਕਿ ਮੈਂ ਧੁੱਪੇ ਅਚਾਰ ਪੱਟਣਗੇ, ਔਖੇ ਹੋਣਗੇ, ਚੱਲ ਮੈਂ 10 ਮਿੰਟ ਚਾਹ ਫਿਰ ਲੇਟ ਧਰ ਲੂੰਗੀ। ਤੇ ਹੁਣ ਮੈਨੂੰ ਲੱਗਦਾ ਇਹਨਾਂ ਨੂੰ ਨੀਂਦ ਆਉਂਦੀ ਜਾਂਦੀ ਹੈਗੀ। ਤੋਰੇ ਫੇਰੇ ਵਾਲੇ ਕੰਮ ਬਹੁਤ ਸਾਰੇ ਕਰੇ ਨੇ ਕਬੀਲਦਾਰੀ ਵਾਲੇ ਅੱਜ ਇਹਨਾਂ ਨੇ, ਤੇ ਕਬੀਲਦਾਰੀ ਵਾਲੇ ਕੰਮ ਕਰਨੇ ਸੀ ਕੁਛ ਕੁਛ, ਇਹ ਲੌਂਗੋਵਾਲ ਵਗ ਗਏ, ਉੱਥੇ ਵੀ ਜ਼ਰੂਰੀ ਸੀ, ਸਾਨੂੰ ਜ਼ਰੂਰੀ ਹੈਗਾ ਉੱਥੇ ਵੀ ਜਾਣਾ ਦਸਵੀਂ ਨੂੰ। ਤੇ ਇਸ ਕਰਕੇ ਨਾ ਜੇ ਕੋਈ ਸਾਰਾ ਊਂ ਤਾਂ ਸਾਰਾ ਸਾਰਾ ਪਰਿਵਾਰ ਵੀ ਜਾਂਦਾ, ਜੇ ਨਹੀਂ ਸਾਰੇ ਪਰਿਵਾਰ ਤੋਂ ਜਾਇਆ ਜਾਂਦਾ ਫਿਰ ਇੱਕ ਜਣਾ ਜਾ ਕੇ ਮੱਥਾ ਟੇਕ ਆਉਂਦਾ ਹੈਗਾ। ਠੀਕ ਹੈ ਜੀ, ਚਲੋ ਜੀ ਮੈਂ ਚਾਹ ਪਾ ਲਿਆਵਾਂ, ਆਪਾਂ ਬਾਅਦ ਵਿੱਚ ਗੱਲ ਕਰਦੇ ਤੁਹਾਡੇ ਨਾਲ। ਇੰਨੀ ਚਲਕੋਰ ਪੈਂਦੀ ਹੈ ਧੁੱਪ ਦੀ ਇੱਧਰ, ਅੱਗੇ ਤਾਂ ਜੇਠਾਂ ਤੋਂ ਘੁੰਡ ਕੱਢਦੀਆਂ ਤੇ ਹੁਣ ਧੁੱਪ ਤੋਂ ਘੁੰਡ ਕੱਢਣ ਲੱਗ ਗਈਆਂ ਹੁਣ ਦੀਆਂ ਕੁੜੀਆਂ ਕੱਤਰੀਆਂ। ਕੀ ਗੱਲ ਝਾਕੇ ਨਹੀਂ ਜਾਂਦਾ, ਅੱਗੇ ਸਾਹ ਆ ਜਾਂਦੀ ਆ। ਨਿੰਮ ਦੇਖੋ ਅੱਧਾ ਸੁੱਕਿਆ ਪਿਆ ਗਾ ਨਿੰਮ।
ਤੇ ਜੇ ਗੱਲ ਆਪਾਂ ਕਰੀਏ ਹਨਾ ਹੈ ਨੀ ਗੀ, ਤੇ ਆਪਾਂ ਨੂੰ ਹੈ ਨੀ ਨਹੀਂ ਕਹਿਣਾ ਚਾਹੀਦਾ ਹਨਾ, ਵੀ ਕੋਈ ਵੀ ਚੀਜ਼ ਵੀ ਆਪਣੇ ਦੁੱਧ ਨਹੀਂ ਹੈਗਾ, ਜਾਂ ਆਪਣੇ ਕੋਈ ਚੀਜ਼ ਘਰ ਦੀ ਨਹੀਂ ਹੈਗੀ, ਜਾਂ ਆਪਣੇ ਪੈਸਾ ਨਹੀਂ ਹੈਗਾ, ਜਾਂ ਆਪਣੇ ਕੋਈ ਨਹੀਂ ਹੈਗਾ, ਐ ਨਹੀਂ ਕਹਿਣਾ ਚਾਹੀਦਾ ਆਪਾਂ ਨੂੰ ਹੈ ਨਹੀਂ। ਤੇ ਐਂ ਕਹਿਣਾ ਚਾਹੀਦਾ ਆਪਾਂ ਨੂੰ ਹਨਾ ਵੀ ਵਾਹਿਗੁਰੂ ਦੀ ਕਿਰਪਾ ਹੈ ਹਨਾ ਸਾਰੇ ਕਿਤੇ। ਜੇ ਨਾ ਹੋਊ ਫਿਰ ਕੋਈ ਦਿੰਦਾ ਨਹੀਂ, ਕੋਈ ਦਿੰਦਾ ਵੀ ਨਹੀਂ ਹਨਾ। ਜੇ ਆਪਾਂ ਕਰ ਲਾਂਗੇ, ਖਾ ਲਾਂਗੇ। ਅੱਜ ਕੱਲ੍ਹ ਇਹੋ ਜਿਹਾ ਟਾਈਮ ਆ ਗਿਆ, ਕੋਈ ਕਿਸੇ ਨੂੰ ਦਿੰਦਾ ਨਹੀਂ। ਜੇ ਦੁੱਖ ਤਕਲੀਫ ਹੋਊ, ਕੋਈ ਕਿਸੇ ਨਾਲ ਵੰਡਾਉਂਦਾ ਨਹੀਂ ਹਨਾ। ਤੇ ਬਸ ਟਾਈਮ ਹੀ ਇਹੋ ਜਿਹਾ ਆ ਗਿਆ ਹੁਣ, ਹੈ ਨਹੀਂ ਨਹੀਂ ਕਹਿਣਾ ਚਾਹੀਦਾ, ਫਿਰ ਹੈ ਨਹੀਂ ਪੈ ਜਾਂਦੀ ਹੈ। ਤੇ ਚੰਗਾ ਸੋਚਾਂਗੇ ਤੇ ਚੰਗਾ ਬਣਦਾ ਗਾ। ਕਿਉਂ ਬਾਲਟੀ ਖੜਕਾਈ, ਫਿਰ ਸਗੋਂ ਹੁਣ ਹੱਥ ਨਹੀਂ ਨਿਚਲੇ ਰਹਿੰਦੇ। ਤੇ ਜਿਹੇ ਜਿਹੀ ਆਪਾਂ ਸੋਚ ਰੱਖਾਂਗੇ ਨਾ, ਆਪਣੀ ਉਹੋ ਜਿਹੀ ਬਣਦੀ ਹੈ। ਜੇ ਆਪਾਂ ਕਹਾਂਗੇ ਹਾਂ ਵੀ ਮੂਹਰੇ ਅੱਗੇ ਆਪਾਂ ਇੰਨੀ ਮਿਹਨਤ ਕਰਾਂਗੇ, ਇੰਨਾ ਆਪਾਂ ਪੈਸਾ ਕਮਾਵਾਂਗੇ, ਆਹ ਚੀਜ਼ ਲਿਆਵਾਂਗੇ, ਟਿਕਦੀ ਨਹੀਂ। ਤੇ ਫਿਰ ਆਪਾਂ ਉਵੇਂ ਵਧੀਆ ਹੁੰਦਾ ਗਾ। ਤੇ ਜੇ ਆਪਾਂ ਚੰਗਾ ਸੋਚਾਂਗੇ, ਆਪਣੇ ਨਾਲ ਚੰਗਾ ਹੀ ਬਣੂਗਾ। ਤੇ ਚੰਗੀ ਸੋਚ, ਚੰਗੇ ਵਿਚਾਰ ਰੱਖੀਏ ਤੇ ਹੈ ਨਹੀਂ ਨਾ ਕਹੀਏ, ਹੈ ਨਹੀਂ ਪੈ ਜਾਂਦੀ ਹੈ ਫਿਰ। ਲੋ ਜੀ, ਆਪਣੀ ਚਾਹ ਬਣ ਗਈ ਗੱਲਾਂ ਕਰਦੇ ਕਰਦੇ। ਤੇ ਆਪਾਂ ਚਾਹ ਪੁਣ ਲੈਣੇ ਜੱਗ ਦੇ ਵਿੱਚ। ਮੇਰਾ ਖਿਆਲ ਆ ਮੈਂ ਮਿੱਠਾ ਨਹੀਂ ਪਾਇਆ ਹੋਣਾ ਹਨਾ, ਮੈਂ ਤਾਂ ਭੁੱਲ ਗਈ।
ਮੈਂ ਤਾਂ ਚਾਹ ਪੀਣੀ ਨਹੀਂ। ਮੈਂ ਚਾਹ ਪੀਣੀ ਨਹੀਂ ਮੰਮੀ, ਮੇਰੀ ਚਾਹ ਨਾ ਪਾਈ।
ਖੰਡ ਪਾਈ ਨਹੀਂ ਮੈਂ? ਪਾਈ ਆ ਸੱਚ ਖੰਡ, ਸ਼ੱਕਰ।
ਮੰਮੀ, ਮੇਰੀ ਚਾਹ ਨਾ ਪਾਈ, ਮੈਂ ਨੀ ਪੀਣੀ।
ਹਾਂ, ਪਤਾ ਨਹੀਂ ਕੀ ਗੱਲ, ਚਾਹ ਨੂੰ ਜੀ ਨਹੀਂ ਕਰਦਾ। ਆਪਾਂ ਨਿੰਬੂ ਲੈਣੇ ਅੱਧੀ ਕਿਲੋ, ਆਪਾਂ ਤਾਂ ਨਿੰਬੂ ਵਾਲਾ ਪਾਣੀ ਵੀ ਕਰ ਲਿਆ ਕਰਾਂਗੇ। ਪੀਂਦੀ ਨਹੀਂ ਚਾਹ, ਫਿਰ ਮੈਂ ਭਾਂਡਾ ਘੱਟ ਚੱਕਾਂ। ਆ ਜਾਓ ਜੀ, ਸਰਦਾਰ ਜੀ ਖੇਤ ਜਾਣ ਨੂੰ ਕਾਹਲ ਕਰਦੇ ਨੇ, ਸਿਖਰ ਦੁਪਹਿਰਾ ਹੈਗਾ। ਲੋ ਜੀ, ਆਪਾਂ ਜੇ ਜਿੱਕਾਂ ਕਰਦੇ ਕਰਦੇ ਕੱਦੂ ਚੀਰਨ ਲੱਗ ਹੀ ਗਏ। ਸਰਦਾਰ ਜੀ ਗਏ ਸੀ ਖੇਤ, ਖੇਤੋਂ ਆਈ ਹੈ ਖਬਰ, ਮੱਕੀ ਰਮਾਉਣ ਗਏ ਸੀ, ਖਬਰ ਆ ਗਈ ਖੇਤੋਂ ਬੁਰੀ, ਖੇਤ ਵਾਲੀ ਮੋਟਰ ਮੱਚ ਗਈ। ਪਾਣੀ ਦੇ ਤੇ ਡੈਡੀ ਨੂੰ। ਇੱਕ ਕਿਆਰਾ ਰਹਿੰਦਾ ਸੀ, ਕੱਲ ਰਮਾਉਣ ਗਏ ਸੀਗੇ, ਕੱਲ ਲਾਈਟ ਬਾਗੀ, ਇੱਕ ਕਿਆਰਾ ਰਹਿੰਦਾ ਸੀ। ਆ ਕੇ ਬਹੁਤ ਪਹਿਲਾਂ ਤਾਂ ਬਹੁਤ ਸਾਰੇ ਕਬੀਲਦਾਰੀ ਦੇ ਕੰਮ ਕਰੇ, ਸਿੱਧਾਂ 'ਚ ਗਏ, ਤੁਹਾਨੂੰ ਪਹਿਲਾਂ ਵੀ ਦੱਸਿਆ ਗਾ, ਬਹੁਤ ਸਾਰੇ ਕੰਮ ਕਰੇ। ਤੇ ਜਦੋਂ ਖੇਤ ਗਏ ਚਾਹ ਪੀ ਕੇ ਮੱਕੀ ਰਮਾਉਣ 2 ਵਜੇ, ਹੁਣ ਵੱਜ ਗਏ ਨੇ 4। ਤੇ ਖੇਤੋਂ ਆ ਗਏ, ਫਿਰ ਮਿਸਤਰੀ ਬੁਲਾਇਆ, ਮਿਸਤਰੀ ਬੁਲਾ ਕੇ ਮੋਟਰ ਕੱਢੀ, ਨਹਿਰ ਵਾਲੀ ਮੋਟਰ ਮੱਚ ਗਈ। ਹੁਣ ਸਾਰੀ ਗਰਮੀ ਪੰਗਾ ਹੋਇਆ ਕਰੂ, ਕਦੇ ਉਹ ਮੋਟਰ ਮੱਚ ਗਈ, ਕਦੇ ਉਹ ਮੱਚ ਗਈ, ਕਦੇ ਉਹ ਕੱਢ ਲਈ, ਕਦੇ ਉਹ ਕੱਢ ਲਈ, ਬਹੁਤ ਔਖਾ ਹੋ ਗਿਆ। ਪਰ ਅੱਜ ਕੱਲ੍ਹ ਸਾਡੇ ਕੈਵਟੀ ਖਰਾਬ ਹੋ ਗਈ ਸੀ, ਪੈਂਚਰ ਹੋ ਗਈ ਸੀ, ਮਹੀਨਾ ਬਦੀਨ ਉਹ ਕੈਵਟੀ ਨਾਲ ਹੋਈ ਗਿਆ। ਕੀ ਕਰੀਏ ਜੀ, ਬਹੁਤ ਹੀ ਨੁਕਸਾਨ ਤੇ ਨੁਕਸਾਨ ਹੋਈ ਜਾਂਦਾ।
ਜੱਟ ਨੂੰ ਤਾਂ ਕਿਤੇ ਸੋਟ ਨਹੀਂ ਹੈਗੀ। ਸਬਜ਼ੀ ਪਈ ਵੀ ਸੀ, ਫਿਰ ਮੈਂ ਕਿਹਾ ਚਲ ਮੈਂ ਬਣਾ ਲੈਣੀ ਆਂਗੀ ਹੋਰ, ਹਨਾ। ਸਵੇਰ ਵੇਲੇ ਕੰਮ ਵਾਲੇ ਹੋ ਜਾਂਦੇ ਨੇ। ਤਕਰੀਬਨ ਸਾਰੀਆਂ ਭੈਣਾਂ ਹੀ ਇੱਕ ਟਾਈਮ ਬਣਾਉਂਦੀਆਂ ਨੇ ਸਬਜ਼ੀ, ਹਨਾ। ਸਵੇਰ ਵੇਲੇ ਬਹੁਤ ਕੰਮ ਹੋ ਜਾਂਦੇ ਨੇ। ਹੁਣ ਮਿਸਤਰੀ ਨੂੰ ਲੈ ਕੇ ਗਏ ਨੇ, ਉਹ ਕਢਾਈ ਹੈ। ਐਂ ਪੰਗੇ ਜਿਹੇ ਹੋਈ ਜਾਂਦੇ ਨੇ, ਕੰਮ ਖਰਾਬ ਪੁੱਠੇ। ਸਿੱਧਾ ਕੰਮ ਤਾਂ ਕੋਈ ਹੁੰਦਾ ਹੀ ਨਹੀਂ, ਜਿੱਧਰ ਹੱਥ ਪੈਂਦਾ ਪਹਿਲਾਂ ਤਾਂ ਪੁੱਠਾ ਕੰਮ ਹੀ ਹੁੰਦਾ ਹੈ। ਪਰ ਅੱਜ ਕੱਲ੍ਹ ਇੰਨਾ ਬਦੀਨ ਕਰਕੇ ਨਾ। ਅੱਜ ਆਪਾਂ ਬਣਾਵਾਂਗੇ ਜੀ ਘੀਆ ਕੱਦੂ ਦੁੱਧ ਵਾਲਾ। ਤੇ ਮੱਝਾਂ ਵੀ ਵਿਚਾਰੀਆਂ ਤਲਮਸ ਤਲਮਸ ਕਰਦੀਆਂ ਨੇ, ਗਰਮੀ ਬਹੁਤ ਜ਼ਿਆਦਾ ਹੈਗੀ। ਹੁਣ ਅੰਦਰਲੇ ਸ਼ੈੱਡ ਥੱਲੇ ਬੰਨ੍ਹ ਕੇ, ਕਟਰੂਆਂ ਨੂੰ ਪਾਣੀ ਪਿਆ ਕੇ ਛੋਟਿਆਂ ਨੂੰ, ਪੱਖੇ ਲਾ ਕੇ ਅੰਦਰਲੇ ਫੇਰ ਬੰਨ੍ਹ ਕੇ ਆਈ ਹਾਂ। ਪਹਿਲਾਂ ਬਾਹਰਲੇ ਪੱਖੇ ਲੱਗੇ ਹੋਏ ਸੀ, ਉਹ ਬੰਦ ਕਰ ਆਈ, ਹੁਣ ਅੰਦਰਲੇ ਥੱਲੇ ਬੰਨ੍ਹ ਕੇ ਅੰਦਰਲੇ ਲਾ ਆਈ। ਕਿਉਂਕਿ ਨਵਾਉਣ ਤਾਂ ਹੁਣ ਇੱਕ ਟਾਈਮ ਹੀ 'ਚ ਹੀ ਫਾਇਦਾ ਹੈਗਾ, ਗਰਮ ਸਰਦ ਹੋਣਗੀਆਂ। ਡਾਕਟਰ ਕਹਿੰਦਾ ਨਵਾਇਆ ਨਾ ਕਰੋ, ਕੁਛ ਨਹੀਂ ਹੁੰਦਾ, ਸਿਰ 'ਚ ਪਾਣੀ ਪਾ ਦਿਆ ਕਰੋ ਕੱਲਾ ਆਥਣ ਵੇਲੇ। ਦੇਖਣਾ ਫਿਰ ਆਥਣ ਜੇ ਸਿਰ 'ਚ ਪਾਣੀ ਪਾ ਦਾਂਗੇ, ਜਦੋਂ ਪਸ਼ੂ ਬਿਮਾਰ ਹੋ ਜਾਣ ਫੇਰ ਔਖਾ ਹੋ ਜਾਂਦਾ। ਚਲੋ ਜੀ, ਆਪਾਂ ਸਬਜ਼ੀ ਕੱਟ ਲਈਏ, ਫਿਰ ਮਿਲਦੇ ਹਾਂ। ਸਬਜ਼ੀ ਆਪਣੀ ਥੋੜ੍ਹੀ ਜਿਹੀ ਬਣਾਈ ਹੈ, ਕਿਉਂਕਿ ਬਸ ਇੰਨੀ ਕੁ ਵਾਧੂ ਆ, ਦੋ ਡੰਗ ਸਰ ਜੂ, ਕੁਛ ਦੁੱਧ ਪਊਗਾ ਇਹ 'ਚ। ਇਹ ਹਜੇ ਆਪਣੀ ਸਬਜ਼ੀ ਕੱਚੀ ਆ। ਮੇਰਾ ਆਹ ਟਾਈਮ ਆ ਜਿਹੜਾ ਹੁਣ ਮੱਝਾਂ ਨੂੰ ਪਾਣੀ ਪਿਆਉਣ ਦਾ। ਸੁਖਮਨ ਹੋਰਾਂ ਦੀ ਵਰਦੀ ਮਸ਼ੀਨ 'ਚ ਗੇੜਾ ਲੱਗਿਆ ਹੋਇਆ ਸੁੱਕਣ ਨੂੰ। ਗੇੜਾ ਪੂਰਾ ਹੋ ਗਿਆ ਜੀ। ਕੱਢ ਕੇ ਲਿਆਉਣੀ, ਉਧਰ ਬਾੜੀ 'ਚ ਛੱਡੀ ਹੋਈ ਆ ਪਾਈਪ। ਤੇ ਚੌਲੇ ਫਲੀਆਂ ਤਾਂ ਪਰਸੋਂ ਰਮਾ ਦਿੱਤੀ ਤੇ ਕੱਲ੍ਹ ਨੂੰ ਰਮਾਵਾਂਗੇ ਚੌਲੀਆਂ ਫਲੀ ਤੇ ਮਿਰਚਾਂ। ਅੱਜ ਆਪਾਂ ਰਮਾਉਣੇ ਭਰਿੰਡੀਆਂ ਤੇ ਗਵਾਰਾ ਤੇ ਬੈਂਗਣੀ, ਕਿਉਂਕਿ ਮੈਂ ਪਾਣੀ ਠੰਡਾ ਹੋ ਜਾਣਾ, ਜਿਹੜੀ ਟੈਂਕੀ 'ਚ ਪਾਣੀ ਹੁੰਦਾ ਨਾ ਗਰਮ ਜਿਹਾ, ਉਹ ਮੈਂ ਬਾੜੀ 'ਚ ਛੱਡ ਕੇ ਬਾੜੀ 'ਚ ਰਮਾ ਦਿੰਦੀ ਹੁੰਦੀ ਹਾਂ ਨਾ, ਇਹੋ ਜਿਹੇ ਵੇਲੇ ਤਾਜ਼ਾ ਪਾਣੀ ਮੱਝਾਂ ਠੰਡਾ ਪੀ ਲੈਂਦੀਆਂ ਨੇ। ਵਾਰੀ ਵਾਰ ਰਮਾ ਦਿੰਦੀ ਹਾਂ, ਇੱਕ ਦਿਨ ਅੱਧੀ ਬਾੜੀ, ਇੱਕ ਦਿਨ ਅੱਧੀ ਬਾੜੀ। ਤਕਰੀਬਨ ਲਗਭਗ ਸਾਰੀਆਂ ਭੈਣਾਂ ਹੀ 4, 4:30 ਵਜੇ, ਸਾਡੇ ਹੁਣ ਤਾਂ 4:45 ਹੋ ਗਏ ਹੋਣਗੇ ਨਾ ਗੁਰਮਨ? ਤੇ ਆਹੀ ਟਾਈਮ ਹੁੰਦਾ ਬੱਚਿਆਂ ਦੀ ਵਰਦੀ ਧੋਣ ਦਾ। ਇਹ ਡੈਡੀ ਵੀ ਨਵੇਂ ਕੱਪੜੇ ਲਾਹ ਗਏ, ਪੰਗਾ ਛਿੜ ਜਾਣਾ, ਮੋਟਰ ਮੱਚ ਗਈ ਖੇਤ। ਬਹੁਤ ਕੰਮ ਵੱਧ ਜਾਂਦੇ ਨੇ, ਜਵਾਨਾ ਕਿਸਾਨ ਹੋ ਜਾਂਦਾ।
ਦੇਖ ਕਿੰਨੇ ਸੋਹਣੇ ਲੱਗਦੇ ਨੇ ਗੋਲ ਜਿਹੇ ਪੰਛੀ। ਆਹ ਵਰਦੀ ਤਾਂ ਹੀ ਲੈ ਜਾਓ ਚੰਗਾ। ਮੇਰਾ ਤੇਰੇ ਡੈਡੀ ਦਾ ਨਵਾਂ ਕੁੜਤਾ ਪਜਾਮਾ ਹੱਥ ਨੇ ਪ੍ਰੈਸ ਕਰ ਦਾਂਗੇ, ਫਿਰ ਬਾਹਲੇ ਇਕੱਠੇ ਹੋ ਜਾਂਦੇ ਨੇ ਨਾ, ਪ੍ਰੈਸ ਨਹੀਂ ਹੁੰਦੇ। ਫਿਰ ਤਾਂ ਦੇਖ ਕੇ ਘਬਰਾਹਟ ਜਿਹੀ ਹੋਈ ਜਾਂਦੀ ਹੈ ਜਦੋਂ ਪ੍ਰੈਸ ਕਰਨ ਵਾਲੇ ਬਾਹਲੇ ਕੱਪੜੇ ਹੋ ਜਾਣ। ਤੇ ਸੁੱਕੀਆਂ ਹੀ ਪਈਆਂ ਨੇ ਜਰਾਬਾਂ। ਦੋਨੇ ਆ ਗਏ ਹੱਥ 'ਚ ਵਰਦੀ ਵਾਲੀਆਂ ਚੁੰਨੀਆਂ। ਸਾਰਾ ਦਿਨ ਕੱਪੜੇ ਲੋਟ ਆਉਂਦੇ। 10 ਮਿੰਟ 'ਚ ਹਵਾ ਨਿਕਲ ਜੂਗੀ। ਚੱਲ। ਚੱਲ। ਚੱਲ ਦੇਖੀ ਵੀ ਧਰਨ ਵਾਲੀ ਪਈ ਹੈ। ਪਾਣੀ ਪੀ ਲਓ, ਫਿਰ ਧਰੂੰ। ਲੋ ਜੀ, ਆਪਾਂ ਪਿਆਉਣੇ ਪਾਣੀ ਤਾਜ਼ਾ। ਦੇਖੋ ਠੰਡਾ ਆ ਗਿਆ, ਟੈਂਕੀ ਤੋਂ ਉਧਰ ਨਿਕਲ ਗਈ, ਤਾਜ਼ਾ ਆ ਗਿਆ ਠੰਡਾ। ਇੱਕ ਪਾਈਪ ਜੀ ਬੰਦ ਹੀ ਕਰ ਦਿੰਦੇ ਰੰਬ ਨੂੰ।
ਟੈਂਕੀ ਭਰ ਗਈ, ਅਣਚਿੱਤੇ ਹੋ ਗਏ। ਆਹ ਦੇਖੀ, ਨੇਰੀ ਨੇ ਕਾਗਜ਼ ਸਾਰੇ ਖਿੰਡਾ ਤੇ ਜਿਹੜੇ ਮੂੰਗੀ ਦੇ ਕਾਗਜ਼ ਸੀਗੇ, ਇਹ ਮੈਂ ਚੱਕ ਕੇ ਬੋਰੀ 'ਚ ਪਾਉਣੀ ਆ। ਖੇਤੋਂ ਬੋਰੀ ਭਰ ਕੇ ਕਾਗਜ਼ ਇੱਥੇ ਧਰ ਕੇ, ਉਹ ਸਾਰੇ ਹਨੇਰੀ ਨੇ ਖਿੰਡ ਗਏ, ਉਹ ਇਕੱਠੇ ਕਰਨੇ ਨੇ। ਦੇਖਦੇ ਟਾਈਮ ਰਹਿ ਗਿਆ ਹੋਰ ਵੀ, ਤੜਕੇ ਸੁਨੇਹਾ ਕਰੂੰਗੀ, ਅੱਗ ਉੱਗ ਲੱਗ ਜੂਗੀ ਉਹਨਾਂ ਨੂੰ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and ਤੇ ਕੰਮ ਧੰਦੇ ਆਪਣੇ ਚੱਲਦੇ ਰਹਿਣਗੇ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੀ ਬਸ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।